ਦੋਸਤੋ, ਇਹ ਵੀਡੀਓ ਨਾ ਸੋਸ਼ਲ ਮੀਡੀਆ ਤੇ ਬਹੁਤ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਸੋਨੂ ਸੀਤੋ ਵਾਲੇ ਬਾਰੇ ਤਾਂ ਤੁਸੀਂ ਜਾਣਦੇ ਹੀ ਹੋ। ਅਤੇ ਵੀਡੀਓ ਵਿੱਚ ਤੁਸੀਂ ਦੇਖੋ ਕਿ ਸੋਨੂ ਸੀਤੋ ਵਾਲਾ ਜਦੋਂ ਆਪਣੇ ਪਿੰਡ ਵਾਪਸ ਆਉਂਦਾ ਤੇ ਜਦੋਂ ਘਰ ਪਹੁੰਚਦਾ ਤੇ ਵੀਡੀਓ ਵਿੱਚ ਤੁਸੀਂ ਦੇਖੋ ਕਿ ਸੋਨੂ ਸੀਤੋ ਵਾਲਾ ਆਪਣੀ ਮਾਂ ਦੇ ਉੱਪਰ ਦੀ ਪੈਸੇ ਸਿੱਟ ਰਿਹਾ ਹੈ। ਅਤੇ ਇਹ ਤਾਂ ਤੁਹਾਨੂੰ ਪਤਾ ਹੀ ਕਿ ਸੋਨੂ ਸੀਤੋ ਵਾਲੇ ਨੂੰ ਦੇਸ਼ਾਂ ਵਿਦੇਸ਼ਾਂ ਤੋਂ ਬਹੁਤ ਹੀ ਜ਼ਿਆਦਾ ਪਿਆਰ ਮਿਲ ਰਿਹਾ ਹੈ। ਅਤੇ ਇਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਵੀਡੀਓ ਵਿੱਚ ਤੁਸੀਂ ਦੇਖੋ ਕਿ ਇੱਕ ਨੌਜਵਾਨ ਸੋਨੂ ਸੀਤੋ ਵਾਲੇ ਨੂੰ ਕਾਫੀ ਜ਼ਿਆਦਾ ਕੁਝ ਬੋਲ ਰਿਹਾ, ਪਰ ਸੋਚਿਆ ਜਾਵੇ ਤਾਂ ਸੋਨੂ ਸੀਤੋ ਵਾਲੇ ਦਾ ਕਿਸੇ ਨਾਲ ਕੋਈ ਵੈਰ ਨਹੀਂ। ਅਤੇ ਵੀਡੀਓ ਅੱਗੇ ਤੁਸੀਂ ਦੇਖੋ ਉਸ ਲੜਕੇ ਦੀ ਵੀਡੀਓ ਨੂੰ ਦੇਖਣ ਤੋਂ ਬਾਅਦ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ।
ਬੰਦ ਕਰ ਇਹਨੂੰ। ਵੱਡੇ ਮੇਰੀ ਵੀਡੀਓ ਪਾ ਹੁਣ ਵੱਡੇ ਸੋਨੂ ਸੀਤੋ ਵਾਲਿਆ। ਤੂੰ ਕੀ ਵਾਲਾ ਕੀ ਆ ਦੋ ਦੋਸਤੋ, ਸਾਡੇ ਵੀ ਬੜੇ ਦੋਸਤ ਆ, ਠੀਕ ਹੈ ਨਾ? ਅੱਜ ਜਿੱਥੇ ਕਰ ਵਾ ਇਹਨੂੰ ਬੰਦ ਕਰ, ਬੰਦ ਕਰ ਇਹਨੂੰ। ਬਾਲ ਬਾਲ ਲਾਇਆ ਸੋਨੂ ਸੀਤੋ, ਸੋਨੂ ਸੀਤੋ।
ਸੋ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਦੇ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਅਤੇ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਓ। ਮਿਲਦੇ ਹਾਂ ਕੋਈ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਲਈ ਰੱਬ ਰਾਖਾ।